ਆਮ ਆਦਮੀ ਪਾਰਟੀ ਦਾ ਤੇਰਾਂ ਜ਼ੀਰੋ ਵਾਲਾ ਨਾਰਾ ਤਾਂ ਜਿਹੜਾ ਠੁੱਸ ਹੋ ਗਿਆ, ਪਰ ਹੁਣ ਮੁੱਖ ਮੰਤਰੀ ਭਗਵੰਤ ਮਾਨ ਦੇ ਮੱਥੇ ਤੇ ਇਹ ਤਰੇਲੀਆਂ ਨੇ ਕਿ ਆਖਿਰਕਾਰ ਹਾਰ ਹੋਈ ਤਾਂ ਹੋਈ ਕਿਵੇਂ। ਇਹਨਾਂ ਤਰੇਲੀਆਂ ਦੇ ਦਰਮਿਆਨ ਖਬਰਾਂ ਇਹ ਆ ਰਹੀਆਂ ਕਿ ਆਮ ਆਦਮੀ ਪਾਰਟੀ ਦੇ ਤਿੰਨ ਵਿਧਾਇਕ ਨਾਰਾਜ਼ ਹੋ ਗਏ ਨੇ। ਤਿੰਨ ਵਿਧਾਇਕਾਂ ਦੀ ਗੈਰ ਹਾਜ਼ਰੀ ਨੇ ਮੁੱਖ ਮੰਤਰੀ ਭਗਵੰਤ ਮਾਨ ਦੀਆਂ ਇਹਨਾਂ ਤਰੇਲੀਆਂ 'ਚ ਕਿਤੇ ਕਈ ਤੇ ਕਈ ਗੁਣਾ ਵਾਧਾ ਕਰ ਦਿੱਤਾ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਖਬਰ ਇਹ ਆ ਰਹੀ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਚੋਣਾਂ 'ਚ ਹੋਈ ਹਾਰ ਦੀ ਸਮੀਖਿਆ ਦੇ ਲਈ ਵੱਖ-ਵੱਖ ਹਲਕਿਆਂ ਦੇ ਵਿਧਾਇਕਾਂ, ਸੀਨੀਅਰ ਆਗੂਆਂ ਨੂੰ ਸੱਦਿਆ ਸੀ, ਜਿਸ ਦੇ ਵਿੱਚ ਆਮ ਆਦਮੀ ਪਾਰਟੀ ਦੇ ਤਿੰਨ ਵਿਧਾਇਕ ਨਾਰਾਜ਼ ਰਹੇ, ਜਾਂ ਕਹਿ ਲਈਏ ਕਿ ਪਹੁੰਚੇ ਨਹੀਂ। ਦੋ ਵਿਧਾਇਕ ਤਾਂ ਸ਼ਰੇਆਮ ਸਰਕਾਰ ਤੋਂ ਨਾਰਾਜ਼ ਨੇ, ਜਿਨ੍ਹਾਂ ਦੀਆਂ ਵੱਖ-ਵੱਖ ਸਮੇਂ ਤੇ ਆਡੀਓ ਤੇ ਵੀਡੀਓ ਸਾਹਮਣੇ ਆ ਚੁੱਕੀਆਂ ਨੇ। ਦਰਅਸਲ ਮੁੱਖ ਮੰਤਰੀ ਭਗਵੰਤ ਮਾਨ ਨੇ ਅੰਮ੍ਰਿਤਸਰ ਅਤੇ ਫਤਿਹਗੜ੍ਹ ਸਾਹਿਬ ਦੇ ਲੋਕ ਸਭਾ ਨਾਲ ਸੰਬੰਧਿਤ ਆਗੂਆਂ ਨੂੰ ਸੱਦਿਆ ਸੀ, ਉਹਨਾਂ ਨਾਲ ਸਮੀਖਿਆ ਕਰਨੀ ਸੀ। ਇਸ ਸਮੀਖਿਆ ਦੇ ਦੌਰਾਨ ਅੰਮ੍ਰਿਤਸਰ ਹਲਕੇ ਦੀ ਵਾਰੀ ਆਈ ਤਾਂ ਉੱਥੋਂ ਤਿੰਨ ਵਿਧਾਇਕ ਗੈਰ ਹਾਜ਼ਰ ਰਹੇ। ਤਿੰਨੇ ਵਿਧਾਇਕ ਅੰਮ੍ਰਿਤਸਰ ਸ਼ਹਿਰੀ ਦੇ ਨਾਲ ਸੰਬੰਧਿਤ ਨੇ, ਜਿਹਦੇ ਵਿੱਚ ਕੁੰਵਰ ਵਿਜੇ ਪ੍ਰਤਾਪ ਦਾ ਨਾਂ ਆ, ਡਾਕਟਰ ਨਿੱਜਰ ਦਾ ਨਾਂ ਆ ਤੇ ਅਜੇ ਗੁਪਤਾ। ਇਹ ਤਿੰਨੇ ਜਾਣੇ ਇਸ ਮੀਟਿੰਗ 'ਚੋਂ ਗੈਰ ਹਾਜ਼ਰ ਰਹੇ। ਬੇਸ਼ੱਕ ਅਜੇ ਗੁਪਤਾ ਨੇ ਜਿਹੜੀ ਉਹਨਾਂ ਦੀ ਵੀਡੀਓ ਵਾਇਰਲ ਹੋਈ ਉਹਦੇ ਵਿੱਚ ਕਿਹਾ, ਉਸ ਤੋਂ ਬਾਅਦ ਉਹਨਾਂ ਨੇ ਯੂ ਟਰਨ ਲੈ ਲਿਆ ਵੀ ਮੈਂ ਇਸ ਵੀਡੀਓ ਨੂੰ ਗਲਤ ਮਲਤ ਪੇਸ਼ ਕੀਤਾ ਗਿਆ ਹੈ। ਚਰਚਾ ਇਹ ਵੀ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਉਹਨਾਂ ਨੂੰ ਟੈਲੀਫੋਨ ਕਰਕੇ ਕਿਹਾ ਕਿ ਵੀ ਭਾਈ ਥੋੜ੍ਹਾ ਠਰਮਾ ਰੱਖੋ, ਤੁਹਾਡੇ ਮਸਲੇ ਹੱਲ ਕੀਤੇ ਜਾਣਗੇ। ਚਰਚਾ ਇਹ ਹੈ ਕਿ ਇਸ ਮਾਮਲੇ ਦੇ ਵਿੱਚ ਹੁਣ ਇਹ ਤਿੰਨ ਵਿਧਾਇਕ ਨਹੀਂ ਆਏ, ਆਖਿਰਕਾਰ ਕਿਉਂ ਨਹੀਂ ਆਏ? ਮੁੱਖ ਮੰਤਰੀ ਸੱਦੇ, ਵਿਧਾਇਕ ਨਾ ਪਹੁੰਚਣ ਤਾਂ ਇਹਦਾ ਸਪਸ਼ਟ ਸੁਨੇਹਾ ਹੁੰਦਾ ਹੈ ਕਿ ਮੁੱਖ ਮੰਤਰੀ ਦੀ ਜਿਹੜਾ ਉਹ ਵਿਧਾਇਕ ਕਹਿਣੇ 'ਚ ਨਹੀਂ, ਜਾਂ ਫਿਰ ਉਹਨਾਂ ਦੀ ਕੋਈ ਨਾਰਾਜ਼ਗੀ ਹੈ, ਜਾਂ ਫਿਰ ਪਾਰਟੀ ਦੇ ਅੰਦਰ ਵੱਡੀ ਗੜਬੜ ਚੱਲ ਰਹੀ ਹੈ। ਦੋ ਵਿਧਾਇਕਾਂ ਦਾ ਤਾਂ ਮਾਮਲਾ ਸਪਸ਼ਟ ਹੋ ਜਾਂਦਾ ਹੈ। ਦੋ ਵਿਧਾਇਕ ਕੁੰਵਰ ਵਿਜੇ ਪ੍ਰਤਾਪ ਤਾਂ ਪਹਿਲਾਂ ਵੀ ਨਹੀਂ ਜਾਂਦੇ, ਨਾ ਹੀ ਮੁੱਖ ਮੰਤਰੀ ਉਹਨਾਂ ਨੂੰ ਸੱਦਦੇ ਨੇ। ਇਹ ਗੱਲ ਕੁੰਵਰ ਵਿਜੇ ਪ੍ਰਤਾਪ ਨੇ ਸਟੇਜ ਤੇ ਖੜ੍ਹ ਕੇ ਕਹਿ ਦਿੱਤੀ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਪਤਾ ਨਹੀਂ ਕਿਉਂ ਮੈਨੂੰ ਮਿਲਣਾ ਪਸੰਦ ਨਹੀਂ ਕਰਦੇ। ਉਹਨਾਂ ਨੇ ਤਾਂ ਇਹ ਗੱਲ ਕਹੀ ਹੈ ਕਿ ਬੇਅਦਬੀ ਦਾ ਮੁੱਦਾ ਬਾਰ-ਬਾਰ ਚੱਕਣ ਕਰਕੇ ਮੁੱਖ ਮੰਤਰੀ ਭਗਵੰਤ ਮਾਨ ਉਹਨਾਂ ਨੂੰ ਮਿਲਣਾ, ਉਹਨਾਂ ਨਾਲ ਮੀਟਿੰਗਾਂ ਕਰਨਾ ਪਸੰਦ ਨਹੀਂ ਕਰਦੇ। ਇਹੀ ਕਾਰਨ ਹੈ ਕਿ ਕੁੰਵਰ ਵਿਜੇ ਪ੍ਰਤਾਪ ਤੁਹਾਨੂੰ ਮੁੱਖ ਮੰਤਰੀ ਨਾਲ ਮੀਟਿੰਗਾਂ 'ਚ ਵਿਖਾਈ ਨਹੀਂ ਦਿੰਦੇ। ਇਹ ਤਾਂ ਗੱਲ ਹੋ ਗਈ ਕਿ ਕੁੰਵਰ ਵਿਜੇ ਪ੍ਰਤਾਪ ਪਾਰਟੀ ਦੇ ਨਾਲ ਬੇਸ਼ੱਕ ਨਾਰਾਜ਼ ਨਾ ਹੋਣ, ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਉਹਨਾਂ ਦੀ ਪੈਠ ਨਹੀਂ ਬੈਠ ਰਹੀ। ਦੂਜੇ ਡਾਕਟਰ ਅਜੇ ਗੁਪਤਾ ਨੇ, ਡਾਕਟਰ ਅਜੇ ਗੁਪਤਾ ਦੀ ਵੀਡੀਓ ਵਾਇਰਲ ਹੋਈ ਹੈ, ਉਹਨਾਂ ਨੇ ਸ਼ਰੇਆਮ ਕਹਿਤਾ ਕਿ ਭਾਈ ਨਾ ਤਾਂ ਨਸ਼ੇ ਬੰਦ ਹੋਏ ਤੇ ਨਾ ਹੀ ਭ੍ਰਿਸ਼ਟਾਚਾਰ ਬੰਦ ਹੋਇਆ। ਉਦੋਂ ਬਾਅਦ ਉਹਨਾਂ ਨੇ ਯੂ ਟਰਨ ਲਿਆ ਕਿ ਮੇਰੇ ਬਿਆਨ ਨੂੰ ਗਲਤ ਮਲਤ ਤਰੀਕੇ ਨਾਲ ਦਿਖਾਇਆ ਗਿਆ, ਮੈਂ ਤਾਂ ਕਿਹਾ ਸੀ ਕਿ ਜਿਹੜੀਆਂ ਪੁਰਾਣੀਆਂ ਸਰਕਾਰਾਂ ਦੇ ਕੰਮ ਕੀਤੇ ਨੇ ਉਹ ਗਲਤ ਨੇ, ਇੱਦਾਂ ਦਾ ਉਹਨਾਂ ਨੇ ਗੱਲ ਕਰਨ ਦੀ ਕੋਸ਼ਿਸ਼ ਕੀਤੀ। ਪਰ ਗੱਲ ਤਾਂ ਗੁਪਤਾ ਸਾਹਿਬ ਇਹ ਹੈ ਕਿ ਪੁਰਾਣੀਆਂ ਸਰਕਾਰਾਂ ਨੇ ਤਾਂ ਜੋ ਕੀਤਾ ਸ਼ੁਰੂ ਉਹ ਚੱਲ ਰਿਹਾ, ਤੁਸੀਂ ਤਾਂ ਉਸ ਮਾਮਲੇ ਦੇ ਵਿੱਚ ਜਿਹੜਾ ਵਾਧਾ ਹੋਇਆ ਉਹਦੀ ਗੱਲ ਕੀਤੀ ਕਿ ਭ੍ਰਿਸ਼ਟਾਚਾਰ ਪਹਿਲਾਂ ਨਾਲੋਂ ਵੱਧ ਗਿਆ, ਨਸ਼ਾ ਪਹਿਲਾਂ ਨਾਲੋਂ ਵੱਧ ਗਿਆ। ਪੁਰਾਣੀਆਂ ਸਰਕਾਰਾਂ ਨੇ ਤਾਂ ਨਹੀਂ ਵਧਾਇਆ, ਹੁਣ ਤਾਂ ਮੁੱਖ ਮੰਤਰੀ ਭਗਵੰਤ ਮਾਨ ਗ੍ਰਹਿ ਮੰਤਰੀ ਨੇ ਤੇ ਉਹਨਾਂ ਦੀ ਅਗਵਾਈ 'ਚ ਸਰਕਾਰ ਚੱਲ ਰਹੀ ਹੈ, ਤਾਂ ਤੁਹਾਡਾ ਇਸ਼ਾਰਾ ਸਪਸ਼ਟ ਸੀ, ਤੁਸੀਂ ਅੱਜ ਜੋ ਮਰਜ਼ੀ ਕਹੀ ਜਾਓ। ਤੀਜੇ ਡਾਕਟਰ ਨਿੱਜਰ, ਡਾਕਟਰ ਨਿੱਜਰ ਬਾਰੇ ਚਰਚਾ ਇਹ ਹੈ ਕਿ ਉਹ ਕੋਈ ਪੁਖਤਾ ਗੱਲ ਤਾਂ ਨਹੀਂ ਨਿਕਲ ਕੇ ਆਈ, ਉਹਨਾਂ ਦਾ ਕੋਈ ਇਸ ਮਾਮਲੇ 'ਚ ਪੱਖ ਤਾਂ ਨਹੀਂ ਨਿਕਲ ਕੇ ਆਇਆ, ਪਰ ਉਹ ਮੀਟਿੰਗ ਦੇ ਵਿੱਚ ਨਹੀਂ ਸਨ। ਉਹ ਮੀਟਿੰਗ 'ਚ ਨਹੀਂ ਸੀ ਤਾਂ ਇਹਦਾ ਮਤਲਬ ਇਹ ਹੈ ਕਿ ਕੋਈ ਗੱਲ ਹੋਈ ਹੋਊ, ਕਿ ਉਹਨਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਤੋਂ ਛੁੱਟੀ ਲੈ ਲਈ, ਕਿ ਉਹਨਾਂ ਦੀ ਸਿਹਤ ਸਹੀ ਨਹੀਂ ਸੀ, ਕੀ ਗੱਲ ਸੀ, ਇਹ ਤਾਂ ਹਜੇ ਨਾ ਦੋਨੇ ਧਿਰਾਂ ਦੱਸ ਰਹੀਆਂ ਨੇ। ਚਰਚਾ ਇਹ ਹੈ ਕਿ ਡਾਕਟਰ ਨਿੱਜਰ ਵੀ ਇਸ ਗੱਲੋਂ ਖਫਾ ਨੇ ਕਿ ਉਹਨਾਂ ਨੂੰ ਮੰਤਰੀ ਮੰਡਲ 'ਚੋਂ ਜਿਸ ਤਰੀਕੇ ਦੇ ਨਾਲ ਬਾਹਰ ਦਾ ਰਾਹ ਵਿਖਾਇਆ ਗਿਆ, ਉਹ ਉਸ ਦਿਨ ਤੋਂ ਖੁਸ਼ ਨਹੀਂ। ਉਹ ਪਾਰਟੀ ਦੇ ਨਾਲ ਜ਼ਰੂਰ ਚੱਲ ਰਹੇ ਨੇ ਪਰ ਸਰਕਾਰ ਤੋਂ ਖੁਸ਼ ਨਹੀਂ, ਖਾਸ ਕਰਕੇ ਮੁੱਖ ਮੰਤਰੀ ਭਗਵੰਤ ਮਾਨ ਤੋਂ। ਦੂਜਾ ਕਾਰਨ ਇਹ ਹੈ ਕਿ ਜਿਸ ਪ੍ਰਕਾਰ ਉਹਨਾਂ ਦੇ ਖਿਲਾਫ ਸ਼ਹਿਰ ਦੇ ਆਗੂ ਚੱਲ ਰਹੇ ਨੇ, ਉਹ ਇਸ ਚੀਜ਼ ਤੋਂ ਵੀ ਖੁਸ਼ ਨਹੀਂ ਹੈਗੇ। ਤੇ ਜਦੋਂ ਹੁਣ ਸਾਰੇ ਵਿਧਾਇਕ ਹੀ ਅੰਮ੍ਰਿਤਸਰ ਸ਼ਹਿਰੀ ਦੇ ਖੁੱਲ੍ਹ ਕੇ ਬੋਲ ਰਹੇ ਨੇ ਤਾਂ ਡਾਕਟਰ ਮੈਨੂੰ ਮੈਨੂੰ ਨਿੱਜੀ ਤੌਰ ਤੇ ਇਹ ਲੱਗਦਾ ਕਿ ਡਾਕਟਰ ਨਿੱਜਰ ਕਹਿੰਦੇ ਹੋਣਗੇ ਕਿ ਵੀ ਚਲੋ ਆਪਾਂ ਵੀ ਵਹਿੰਦੀ ਗੰਗਾ 'ਚ ਹੱਥ ਧੋ ਲੈਂਦੇ ਆ। ਜਦੋਂ ਡਾਕਟਰ ਨਿੱਜਰ, ਮਾਫ ਕਰਨਾ, ਕੁੰਵਰ ਵਿਜੇ ਪ੍ਰਤਾਪ ਗੁੱਸੇ ਹੋ ਸਕਦੇ ਆ, ਅਜੇ ਗੁਪਤਾ ਸ਼ਰੇਆਮ ਵੀਡੀਓ 'ਚ ਬੋਲ ਸਕਦੇ ਆ, ਤਾਂ ਮੈਨੂੰ ਗੁੱਸਾ ਜਤਾਉਣ ਲੱਗਿਆ ਕਿ ਮੇਰਾ ਘਸਦਾ ਆ, ਮੈਂ ਵੀ ਵਹਿੰਦੀ ਗੰਗਾ 'ਚ ਹੱਥ ਧੋ ਲੈਂਦਾ। ਤਾਂ ਡਾਕਟਰ ਮੈਨੂੰ ਲੱਗਦਾ ਕਿ ਡਾਕਟਰ ਨਿੱਜਰ ਵੀ ਵਹਿੰਦੀ ਗੰਗਾ 'ਚ ਹੱਥ ਧੋਏ। ਹਾਲੇ ਪਾਰਟੀ ਨੇ ਇਸ ਚੀਜ਼ ਨੂੰ ਸਪਸ਼ਟ ਨਹੀਂ ਕੀਤਾ ਕਿ ਕੋਈ ਕਿਉਂ ਨਹੀਂ ਆਇਆ, ਤੇ ਨਾ ਹੀ ਪਾਰਟੀ ਨੇ ਇਹ ਚੀਜ਼ ਸਪਸ਼ਟ ਕੀਤੀ ਹੈ ਕਿ ਇਸ ਮਾਮਲੇ ਦੇ ਵਿੱਚ ਜਿਹੜਾ ਉਹ ਵਿਧਾਇਕ ਕਿਹੜੀ ਗੱਲੋਂ ਨਹੀਂ ਆਏ, ਨਾ ਹੀ ਵਿਧਾਇਕਾਂ ਵੱਲੋਂ ਕੋਈ ਸਪਸ਼ਟੀਕਰਨ ਆਇਆ। ਇਹ ਉਹ ਚੀਜ਼ਾਂ ਨੇ ਜੋ ਮਾਰਕੀਟ ਦੇ ਅੰਦਰ ਚੱਲ ਰਹੀਆਂ ਨੇ, ਮੈਂ ਤੁਹਾਨੂੰ ਦੱਸੀਆਂ ਨੇ। ਤੁਹਾਡੀ ਕੀ ਰਾਏ ਹੈ ਕਿ ਆਮ ਆਦਮੀ ਪਾਰਟੀ 'ਚ ਖਿਲਾਰੇ ਦਿਨੋਂ ਦਿਨ ਵੱਧਦੇ ਜਾ ਰਹੇ ਨੇ, ਜ਼ਿਮਨੀ ਚੋਣ ਸਿਰ ਤੇ ਹੋਵੇ, ਇੱਕ ਤਿੰਨ ਵਿਧਾਇਕ ਪਾਰਟੀ ਦੇ ਨਾ ਪਹੁੰਚਣ, ਦੁਬਾਰਾ ਫੇਰ ਪੰਜ ਚੋਣਾਂ ਆਉਣ ਵਾਲੀਆਂ ਨੇ, ਖਾਸ ਕਰਕੇ ਇੱਕ ਚੋਣ ਤਾਂ ਮਾਝੇ 'ਚ ਹੋਣੀ ਹੈ, ਡੇਰਾ ਬਾਬਾ ਨਾਨਕ ਵਾਲੀ, ਤਾਂ ਇਹ ਮਸਲਾ ਜਾਂਦਾ ਕਿੱਧਰ ਨੂੰ ਹੈ? ਇਸ ਸਵਾਲ ਨੂੰ ਲੈ ਕੇ ਹੁਣ ਕਈ ਗੱਲਾਂ ਜਿਹੜੀਆਂ ਨੇ ਉਹ ਸਿਆਸੀ ਗਲਿਆਰਿਆਂ 'ਚ, ਪੋਲੀਟੀਕਲ ਕੋਰੀਡੋਰਸ ਦੇ ਅੰਦਰ ਜਿਹੜੀਆਂ ਘੁੰਮਣ ਲੱਗ ਗਈਆਂ। ਆਖਿਰਕਾਰ ਕਿਤੇ ਪ੍ਰਤਾਪ ਬਾਜਵਾ, ਸੁਖਬੀਰ ਸਿੰਘ ਬਾਦਲ, ਅਮਿਤ ਸ਼ਾਹ ਤੇ ਵਿਕਰਮ ਮਜੀਠੀਆ ਵਾਲੀ ਗੱਲ ਸੱਚੀ ਤਾਂ ਨਹੀਂ ਕਿ ਚਾਰ ਜੂਨ ਤੋਂ ਬਾਅਦ ਪੰਜਾਬ 'ਚ ਕੋਈ ਵੱਡੀ ਸਿਆਸੀ ਹਲਚਲ ਹੋਣ ਵਾਲੀ ਹੈ? ਇੱਥੇ ਨਜ਼ਰ ਰਹੇਗੀ। ਤੁਹਾਡੀ ਕੀ ਰਾਏ ਹੈ, ਕਮੈਂਟ ਬਾਕਸ 'ਚ ਜ਼ਰੂਰ ਦਿਓ।